ਜੈਕਾਰਾ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੰਤ ਸਿੱਧ ਧਾਮ ਖੰਨਾ ਵੱਲੋਂ ਭਗਤ ਭਿੰਦਰ ਜੀ ਸਭ ਸੰਗਤਾਂ ਨੂੰ ਬੇਨਤੀ ਕਰਦੇ ਨੇ ਕਿ ਆਉਣ ਵਾਲੀ ਸੱਤ ਦਸੰਬਰ ਨੂੰ ਪੰਦਰਵਾਂ ਵਿਸ਼ਾਲ ਮਹਾਨ ਜੋਗੀ ਦਾ ਮੇਲਾ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਪੰਜਾਬ ਦੀਆਂ ਮਸ਼ਹੂਰ ਪਾਰਟੀਆਂ ਪਹੁੰਚ ਰਹੀਆਂ ਨੇ, ਜਿਸ ਦੇ ਸਰਪ੍ਰਸਤ ਸਾਡੇ ਬਹੁਤ ਹੀ ਅਜੀਜ਼ ਸਤਿਕਾਰਯੋਗ ਸ਼੍ਰੀ ਬਲਬੀਰ ਬਧਾਵਨ ਜੀ ਚੰਡੀਗੜ੍ਹ ਵਾਲੇ ਹੋਣਗੇ। ਸੋ ਸਾਰੀਆਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸੱਤ ਦਸੰਬਰ ਮੇਲਾ ਗਰਾਊਂਡ ਚੌਂਤੀ ਸੈਕਟਰ ਚੰਡੀਗੜ੍ਹ ਵਿਖੇ ਪਹੁੰਚ ਕੇ ਬਾਬਾ ਜੀ ਦੀ ਜੋਤ ਦਾ ਆਸ਼ੀਰਵਾਦ ਲਓ ਤੇ ਭਗਤਾਂ ਦਾ ਆਸ਼ੀਰਵਾਦ ਲਓ ਤੇ ਸੁੰਦਰ ਸੁੰਦਰ ਝਾਕੀਆਂ ਤੇ ਸੁੰਦਰ ਸੁੰਦਰ ਭੇਟਾਂ ਸੁਣੋ ਅਤੇ ਬਾਬਾ ਜੀ ਦੀ ਜੋਤ ਦਾ ਆਸ਼ੀਰਵਾਦ ਲਓ। ਜੈਕਾਰਾ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।